ਕਵਿਤ ਨਸ਼ਿਆਂ ਬਾਰੇ। ਪੱਟ ਤੇ ਬਥੇਰੇ ਘਰ ਇਹ ਸ਼ਰਾਬ ਚੰਦਰੀ ਨੇ, ਜਿਹੜੇ ਘਰਾਂ ਵਿੱਚ ਕੇਰਾਂ ਹੋ ਜੇ ਇਹਦਾ ਵਾਸ ਜੀ। ਨਾਲੇ ਲਾਉਂਦੇ ਪੈਸੇ, ਨਾਲੇ ਗਾਲ ਬਹਿੰਦੇ ਜ਼ਿੰਦਗੀ ਨੂੰ, ਕਰਕੇ ਸਰੀਰ ਦਾ ਇਹ ਛੱਡਦੀ ਐ ਨਾਸ ਜੀ। ਇਹ ਤਾਂ ਚੀਜ਼ ਚੱਲੀ ਜਦੋਂ ਬਣੀ ਸੀਗੀ ਰਾਸ਼ਕਾਂ ਦੀ, ਇਹਨੂੰ ਪੀ ਕੇ ਖਾਂਦੇ ਸੀਗੇ ਭੁੰਨ ਕੇ ਉਹ ਮਾਸ ਜੀ। ਬੰਦਿਆਂ ਦੇ ਕੋਲੋਂ ਚੰਗੇ ਕੰਮ ਨਾ ਕਰਾਮਦੀ ਐ, ਪਾਮਦੀ ਲੜਾਈ ਜਿੱਥੇ ਖੜਕਦੇ ਗਲਾਸ ਜੀ। ਜਿੰਨੇ ਹਨ ਨਸ਼ੇ ਚੰਗਾ ਇਹਨਾਂ ਵਿੱਚੋਂ ਕੋਈ ਵੀ ਨਹੀਂ, ਆਖਦੇ ਚਰਸ ਹੈਰੋਂ ਚਿੱਟਾ ਤੇ ਸਮੈਕ ਤਾਂ। ਲੀਡਰ ਬਕਾਉਂਦੇ ਨਾਲੇ ਪੈਸੇ ਉਹ ਕਮਾਵਦੇ ਐ, ਉਹਨਾਂ ਹੱਥੀਂ ਹੁੰਦੀ ਇਹਨਾਂ ਨਸ਼ਿਆਂ ਦੀ ਬਲੈਕ ਤਾਂ। ਕਰਦੇ ਐ ਵਾਅਦੇ ਜਦੋਂ ਵੋਟਾਂ ਨੇੜੇ ਆਉਂਦੀਆਂ ਹੈ, ਉਹੀ ਬੰਦੇ ਪਿੱਛੋਂ ਬਣ ਜਾਮਦੇ ਨਲਾਇਕ ਤਾਂ। ਹੋ ਗਏ ਬੇਈਮਾਨ ਸਾਰੇ ਲੋਕ ਗਦਰਾਣੇ ਵਾਲਿਆ, ਝੂਠੇ ਵਾਅਦੇ ਕਰ ਕਰ ਪਾੜੀ ਜਾਂਦੇ ਮੈਕ ਤਾਂ। ਬੰਦਿਆਂ ਤੋਂ ਓਹਲਾ ਤਾਂ ਤੂੰ ਰੱਖ ਲੇਗਾ ਬੰਦਿਆ ਓਏ, ਉਸ ਤੋਂ ਨਹੀਂ ਰਹਿਣਾ ਜਿਹੜਾ ਤਾਹਾਂ ਵੇਂਹਦਾ ਆਪ ਹੈ। ਗੁਰੂ ਤਾਂ ਗ੍ਰੰਥ ਵਿੱਚ ਮੋੜ ਮੋੜ ਦੱਸਿਆ ਹੈ, ਨਿੰਦਿਆ ਦੇ ਜੈਡਾ ਹੋਰ ਕਾਸੇ ਦਾ ਨਾ ਪਾਪ ਹੈ। ਮਿਲਦੀ ਨਾ ਢੋਈ ਕਿਤੇ ਸਾਧੂਆਂ ਦੇ ਨਿੰਦਕਾਂ ਨੂੰ, ਜਿਹੜੇ ਗੱਲ ਗੱਲ ਉੱਤੇ ਮਾਰੀ ਜਾਂਦੇ ਗਾਪ ਹੈ। ਆਖਰ ਨੂੰ ਫੇਰ ਪਛਤਾਵੇਂ ਗਦਰਾਣੇ ਵਾਲਿਆ, ਬੈਠ ਕੇ ਮਿੰਟ ਕਦੇ ਕਰਿਆ ਨਾ ਜਾਪ ਹੈ। ਡਰਦੇ ਤਾਂ ਸੱਤ ਵੇਲੇ ਰਹੀਏ ਉਸ ਮਾਲਕ ਤੋਂ, ਰਾਜਿਆਂ ਦੇ ਕੋਲੋਂ ਜਿਹੜਾ ਭੀਖ ਹੈ ਮੰਗਾਵਦਾ। ਜਿਹਦੇ ਉੱਤੇ ਮਿਹਰ ਕੇਰਾਂ ਹੋ ਜੇ ਸੱਚੇ ਪਾਤਸ਼ਾਹ ਦੀ, ਉੱਜੜੇ ਘਰਾਂ ਨੂੰ ਫਿਰ ਮੁੜ ਕੇ ਵਸਾਵਦਾ। ਜਿਹੜਿਆਂ ਘਰਾਂ 'ਚ ਕਦੇ ਚਿੜੀ ਨਹੀਂ ਫੜਕਦੀ ਸੀ, ਉਹਨਾਂ ਘਰਾਂ ਵਿੱਚ ਇਹ ਗਧੇ ਹੈ ਲਟਾਵਦਾ। ਉਹਨਾਂ ਘਰਾਂ ਵਿੱਚ ਇਹ ਗਧੇ ਹੈ ਲਟਾਵਦਾ, ਜਿਨ੍ਹਾਂ ਦੇ ਤਾਂ ਪਿੱਛੇ ਕੇਰਾਂ ਪੈ ਜੇ ਗਦਰਾਣੇ ਵਾਲਿਆ, ਛੱਡਦਾ ਨਹੀਂ ਭੁੰਨੇ ਹੋਏ ਤਿੱਤਰ ਉਡਾਵਦਾ। ਧੀ ਪੁੱਤ ਸਿਆਣੇ ਜਿਹੜੇ ਉਹ ਤਾਂ ਲੰਮੀ ਸੋਚਦੇ ਐ, ਕਦੇ ਉਹ ਨੀਵਾਂ ਮਾਂ ਪਿਓ ਨੂੰ ਝੁਕਾਉਂਦੇ ਨਾ। ਜੰਮ ਕੇ ਘਵੱਡ ਉਹ ਘਰ ਨਾ ਵਸਣ ਦਿੰਦੇ, ਉਹਨਾਂ ਦੇ ਮਾਂ ਪਿਓ ਸੁਖੀ ਜ਼ਿੰਦਗੀ ਜਿਉਂਦੇ ਨਾ। ਐਸੀ ਔਲਾਦ ਨਾਲੋਂ ਤਾਂ ਬੇਔਲਾਦੇ ਚੰਗੇ ਰਹਿੰਦੇ, ਸੱਥਾਂ ਵਿੱਚ ਜਾ ਕੇ ਕਦੇ ਦਾੜ੍ਹੀਆਂ ਪਟਾਉਂਦੇ ਨਾ। ਲਿਖੀ ਤਕਦੀਰ ਤਾਂ ਮੱਥੇ ਦੀ ਕਦੇ ਮਿਟਦੀ ਨਾ, ਟਲਦੀ ਨਾ ਗੱਲ ਜਿਹੜੀ ਹੋਣੀ ਉਵੇਂ ਹੋਣੀ ਐ। ਕੱਚੇ ਦਾ ਤਾਂ ਪਤਾ ਸੀਗਾ ਪਾਣੀ ਵਿੱਚ ਖੁਰ ਜੂਗਾ, ਡੁੱਬ ਕੇ ਝਨਾਅ 'ਚ ਫਿਰ ਮਰਦੀ ਕਿਉਂ ਸੋਹਣੀ ਐ। ਰਾਵਣ ਨੂੰ ਦੱਸ ਭਲਾ ਫੇਰ ਕਿਹਨੇ ਮਾਰਨਾ ਸੀ, ਲੈ ਗਈ ਸੀਤਾ ਕੱਲ੍ਹ, ਲੈ ਗਈ ਹੋਣੀ ਕਹਿੰਦੀ ਚੱਲ ਸੀਤਾ ਨੂੰ ਚੁਰਾਉਣੀ ਐ। ਹੋਣੀ ਨਾ ਇਹ ਟਲੀ ਕਿਸੇ ਬਲੀ ਹੈ ਬਕੰਬਰਾਂ ਤੋਂ, ਮੂਸੇ ਨੂੰ ਵਹਾ ਕੇ ਰਥ ਵਿੱਚ ਲਿਆਈ ਹੋਣੀ ਐ।
ਸਦਾ ਗੁੱਡੀ ਚੜ੍ਹੀ ਕਦੇ ਰਹਿੰਦੀ ਨਾ ਬਲੈਕੀਆਂ ਦੀ, ਆਖਰ ਨੂੰ ਹਾਅ ਤਾਂ ਕਿਸੇ ਅਮਲੀ ਦੀ ਮਾਰਦੀ। ਧੋਖੇ ਨਾਲ ਹੱਕ ਖਾਣਾ ਮਾੜਾ ਹੁੰਦਾ ਦੂਸਰੇ ਦਾ, ਨੌਕਰੀ ਵੀ ਬਹਿ ਕੇ ਮਾੜੀ ਖਾਣੀ ਸਰਕਾਰ ਦੀ। ਕਰਨੀ ਕਿਰਤ ਹੱਥੀਂ ਹਲ ਵਾਹ ਕੇ ਦੱਸ ਗਿਆ ਬਾਬਾ ਨਾਨਕ ਤਾਂ ਜਿਹੜੇ ਰੂਹ ਸੀ ਅਵਤਾਰ ਦੀ। ਝੂਠ ਦੀ ਦੁਕਾਨ ਜਿਹੜੀ ਬਹੁਤਾ ਚਿਰ ਚੱਲਦੀ ਨਾ, ਕੇਰਾਂ ਮਾਰਕੀਟ ਡਾਊਨ ਕਰਦੇ ਬਾਜ਼ਾਰ ਦੀ। ਬੰਦਿਆਂ ਤੋਂ ਓਹਲਾ ਤਾਂ ਤੂੰ ਰੱਖ ਲੇਗਾ ਬੰਦਿਆ ਓਏ, ਉਸ ਤੋਂ ਨਹੀਂ ਰਹਿਣਾ ਜਿਹੜਾ ਤਾਹਾਂ ਵੇਂਹਦਾ ਆਪ ਹੈ। ਗੁਰੂ ਤਾਂ ਗ੍ਰੰਥ ਵਿੱਚ ਮੋੜ ਮੋੜ ਦੱਸਿਆ ਹੈ, ਨਿੰਦਿਆ ਦੇ ਜੈਡਾ ਹੋਰ ਕਾਸੇ ਦਾ ਨਾ ਪਾਪ ਹੈ। ਮਿਲਦੀ ਨਾ ਢੋਈ ਕਿਤੇ ਸਾਧੂਆਂ ਦੇ ਨਿੰਦਕਾਂ ਨੂੰ, ਜਿਹੜੇ ਗੱਲ ਗੱਲ ਉੱਤੇ ਮਾਰੀ ਜਾਂਦੇ ਗਾਪ ਹੈ। ਆਖਰ ਨੂੰ ਫੇਰ ਪਛਤਾਵੇਂ ਗਦਰਾਣੇ ਵਾਲਿਆ, ਬੈਠ ਕੇ ਮਿੰਟ ਕਦੇ ਕਰਿਆ ਨਾ ਜਾਪ ਹੈ। ਚੰਦਰਾ ਇਹ ਮਨ ਨਹੀਂਓ ਬੰਦੇ ਨੂੰ ਟਿਕਣ ਦਿੰਦਾ, ਚੱਤੋ ਪਹਿਰ ਰੱਖੇ ਦੇ ਕੇ ਲਾਲਚ ਫਸਾਈ ਐ। ਕੁੱਲ ਬੰਦੇ ਵਿੱਚ ਜਿਹੜੇ ਹੋਂਵਦੇ ਵਿਕਾਰ ਪੰਜੇ, ਪੰਜਾਂ ਉੱਤੇ ਡਿਊਟੀ ਰੱਖੀ ਇਸ ਦੀ ਤਾਂ ਲਾਈ ਐ। ਜਿਵੇਂ ਆਖੇ ਕਰਦੇ ਹੈ ਕੰਮ ਉਵੇਂ, ਚੱਤੋ ਪਹਿਰ ਰਹਿੰਦੇ ਇਹਦੇ ਹਾਜ਼ਰ ਸਿਪਾਹੀ ਐ। ਬੰਦੇ ਨੂੰ ਤਾਂ ਇਹ ਨਹੀਂ ਦਵਾਲ ਗਦਰਾਣੇ ਵਾਲਿਆ, ਸਾਰਾ ਦਿਨ ਉਂਗਲਾਂ ਤੇ ਜਾਮਦਾ ਨਚਾਈ ਐ। ਅਕਲ ਦਿਮਾਗ ਬੁੱਧੀ ਅੱਡੋ ਅੱਡੀ ਸਾਰਿਆਂ ਦੀ, ਹੁੰਦਾ ਜਿਹੜਾ ਮਨ ਇਹ ਸਾਰਿਆਂ ਦਾ ਏਕ ਹੈ। ਅਕਲ ਦਿਮਾਗ ਨਾਲ ਹੁੰਦਾ ਹੈ ਸਿਆਣਾ ਬੰਦਾ, ਆਪਦੇ ਜਣੇ ਤਾਂ ਸਿਆਣਾ ਬਣਿਆ ਹਰੇਕ ਹੈ। ਹੁੰਦਾ ਜਿਹੜਾ ਕੋਈ ਬਾਹਲਾ ਚਤਰ ਚਲਾਕ ਬਾਹਲਾ, ਉਸ ਨੂੰ ਤਾਂ ਕਿਸੇ ਵੇਲੇ ਆਮ ਦੀ ਨਾ ਟੇਕ ਹੈ। ਰੱਬ ਨੇ ਬਣਾ ਕੇ ਕੁੱਲ ਭੇਜੇ ਗਦਰਾਣੇ ਵਾਲਿਆ, ਆਪ 'ਚ ਮਿਲੇ ਨਾ ਇਕੱਠੇ ਫਿਰਦੇ ਅਨੇਕ ਹੈ। ਜ਼ਿੰਦਗੀ 'ਚ ਬੰਦੇ ਤੇ ਵਗਣ ਵਾਵਾਂ ਸਾਰੀਆਂ ਈ, ਕਈ ਵਾਰੀ ਚੜ੍ਹ ਕੇ ਤੂਫਾਨ ਬੁਰੇ ਆਉਂਦੇ ਐ। ਕੁੱਲ ਬੰਦੇ ਵਿੱਚ ਜਿਹੜੇ ਹੋਂਵਦੇ ਵਿਕਾਰ ਪੰਜੇ, ਚੱਤੋ ਪਹਿਰ ਰਹਿੰਦੇ ਉਹ ਬੰਦੇ ਨੂੰ ਫਸਾਉਂਦੇ ਐ। ਕਈ ਵਾਰੀ ਕੱਢ ਲੈਂਦਾ ਮੌਤ ਦੇ ਝਵੱਟ ਵਿੱਚੋਂ, ਮਾਰਨੇ ਜੋ ਵਾਲਾ ਉਹੀ ਮਾਲਕ ਬਚਾਉਂਦੇ ਐ। ਲੱਗੀਆਂ ਜੋ ਸੱਟਾਂ ਨਾ ਭੁੱਲਣ ਗਦਰਾਣੇ ਵਾਲਿਆ, ਜਿੰਨਾ ਚਿਰ ਰਹਿੰਦੇ ਬੰਦੇ ਜ਼ਿੰਦਗੀ ਜਿਉਂਦੇ ਐ। ਸਭ ਨੂੰ ਪਤਾ ਹੈ ਨਾਲ ਕਿਸੇ ਦੇ ਨਹੀਂ ਕੁਝ ਜਾਣਾ, ਫੇਰ ਭਲਾ ਦੱਸਗਾ ਤੂੰ ਠੱਗੀਆਂ ਕਿਉਂ ਮਾਰਦਾ। ਲਿਖੀ ਤਕਦੀਰ ਤਾਂ ਮੱਥੇ ਦੀ ਕਦੇ ਮਿਟਦੀ ਨਾ, ਟਲਦਾ ਨਾ ਭਾਣਾ ਜਿਹੜਾ ਲਿਖਿਆ ਕਰਤਾਰ ਦਾ। ਵਾਰੀ ਆਈ ਅੱਡੋ ਅੱਡੀ ਤੁਰ ਜਾਣਾ ਸਾਰਿਆਂ ਨੇ, ਲੁੱਟ ਲੈ ਬਹਾਰਾਂ ਇਹ ਤਾਂ ਮੇਲਾ ਦਿਨ ਚਾਰ ਦਾ। ਸਦਾ ਨਹੀਂ ਕਿਸੇ ਨੇ ਇੱਥੇ ਰਹਿਣਾ ਗਦਰਾਣੇ ਵਾਲਿਆ, ਇਹ ਤਾਂ ਆਉਣ ਜਾਣ ਦਾ ਵਿਹਾਰ ਸੰਸਾਰ ਦਾ। ਉਹ ਰੁੱਤਾਂ ਵਾਂਗੂ ਘਰਾਂ ਦੇ ਹਾਲਾਤ ਵੀ ਬਦਲ ਜਾਂਦੇ, ਕਦੇ ਤੰਗੀ ਆ ਜੇ ਕਦੇ ਰਹਿੰਦੀ ਕੋਈ ਟੋਟ ਨਾ। ਕਈ ਬੰਦੇ ਆਪਣੀ ਤਾਂ ਜ਼ਿੰਦਗੀ 'ਚ ਵੇਖ ਜਾਂਦੇ, ਬਣੇ ਨਾ ਕਦੇ ਪੈਸਾ ਤੇ ਸਾਂਭਣ ਕਦੇ ਨੋਟ ਨਾ। ਪੈ ਗਈਆਂ ਜੋ ਆਦਤਾਂ ਉਮਰ ਸਾਰੀ ਜਾਂਦੀਆਂ ਨਾ, ਬਿਰਲਾ ਕੋਈ ਬੰਦਾ ਜਿਹਦੇ ਵਿੱਚ ਕੋਈ ਖੋਟ ਨਾ। ਚੰਗਿਆਂ ਕੰਮਾਂ 'ਚ ਹਿੱਸਾ ਲਈਏ ਗਦਰਾਣੇ ਵਾਲਿਆ, ਮਾੜਿਆਂ ਕੰਮਾਂ ਦੀ ਕਦੇ ਕਰੀਏ ਸਪੋਰਟ ਨਾ।
ਹੁਣ ਬਹੁਤੇ ਘਰਾਂ ਵਿੱਚ ਰਹਿ ਗਏ ਨਾ ਥਵਾਕ ਕੋਈ, ਪਿਓ ਪੁੱਤ ਇਕੱਠੇ ਬਹਿ ਕੇ ਕਰਦੇ ਸਲਾਹ ਨਾ ਜੀ। ਵੇਖ ਕੇ ਸ਼ਰੀਕ ਨੂੰ ਤਾਂ ਹੁੰਦਾ ਨਹੀਂ ਸ਼ਰੀਕ ਰਾਜੀ, ਕਈਆਂ ਦੇ ਤਾਂ ਵੈਰ ਵੇਖੇ ਸਕੇ ਹੀ ਭਰਾ ਨਾ ਜੀ। ਜਿਹੜੇ ਪਾਸੇ ਜਾਏ ਤੋਂ ਤਾਂ ਹੁੰਦਾ ਨੁਕਸਾਨ ਹੋਵੇ, ਜਾਣ ਬੁੱਝ ਫੇਰ ਕਦੇ ਪਈਏ ਉਸ ਰਾਹ ਨਾ ਜੀ। ਸਾਰਿਆਂ ਤੋਂ ਗੱਲ ਮਾੜੀ ਹੁੰਦੀ ਗਦਰਾਣੇ ਵਾਲਿਆ, ਝੂਠਾ ਤਾਂ ਕਿਸੇ ਤੇ ਬਣ ਜਾਈਏ ਅਗਵਾਹ ਨਾ ਜੀ।